ਸੋਸ਼ਲ ਮੀਡੀਆ ਤੇ ਰੀਲ ਬਹੁਤ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਹਿ ਰਹੇ ਆ ਕਿ ਸਿੱਖ ਨੌਜਵਾਨ ਇੱਕ ਲੱਖ ਮਾਰਨਾ Punjab ਚੋਂ। ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਹੋ ਰਹੀ ਹੈ ਇਸੇ ਵਿਸ਼ੇ ਤੇ ਵੀ ਤਿਆਰ ਬਰ ਤਿਆਰ ਹੋ ਕੇ ਰਹੋ, ਕੁਝ ਵੀ ਹੋ ਸਕਦਾ ਤੁਹਾਡੇ ਨਾਲ।
ਹੂੰ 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 ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਸੁਲਿਆਂ ਵਾਲਾ ਚੈਪਟਰ ਛੇੜਿਆ, ਜਦੋਂ ਮੈਂ ਇਹ ਇਹ ਦਿਖਾਇਆ ਕਿ ਤੁਹਾਡੀਆਂ ਪੰਜ ਲੱਖ ਬੱਚੀਆਂ ਜਿਹੜੀਆਂ ਅਗਵਾ ਹੋ ਗਈਆਂ ਇੱਕ ਸਾਲ ਦੇ ਵਿੱਚ। ਮੂਸੇ ਵਾਲੇ ਦੀ ਉਹ ਡੈੱਡ ਬਾਡੀ ਭੁੱਲ ਗਏ ਹੋ? ਇੱਕ ਛੇ ਫੁੱਟਾ ਨੌਜਵਾਨ, ਇੱਕ ਮਾਂ ਦਾ ਸੋਹਣਾ ਸੁਨੱਖਾ ਲੰਬਾ ਲੰਜਾ ਪੁੱਤ, ਛਾਤੀ ਪਾੜਤੀ ਉਹਦੀ। ਮਰਿਆ ਬਲਾਚੌਰੀ ਹੈ ਜਾਂ ਮਰੀ ਉਹ ਵਿਚਾਰੀ ਨਵੀਂ ਵਿਆਹੀ ਆ? ਵੀਹ ਹਜ਼ਾਰ ਰੁਪਈਏ ਚ ਇੱਕ ਟੁੱਚੜੋ ਜਾਂ ਭਈਆ ਲੈ ਕੇ ਇੱਕ ਸੋਹਣਾ ਸੁਨੱਖਾ ਸਰਦਾਰ ਮੁੰਡਾ, ਛਾਤੀ ਪਾੜਤੀ, ਛੇ ਗੋਲੀਆਂ ਪਾਰ ਲੰਘਾਤੀਆਂ ਉਹਦੇ। ਇੱਕ ਲੱਖ ਮੁੰਡਾ ਮਾਰਨਾ ਸੁਖਾਲਾ ਪਿਆ? ਕਿੱਥੇ ਖਪਾਉਣਾ ਇੱਕ ਲੱਖ ਮੁੰਡਾ? ਦੇਖੋ, ਮੈਂ ਉਹਦਾ ਕੋਈ ਚੇਲਾ ਨਹੀਂ ਹੈਗਾ ਭਗਵੰਤ ਮਾਨ। ਮੈਂ ਤਾਂ ਕਈ ਵਾਰੀ ਠੋਕਿਆ, ਮੈਂ ਤਾਂ ਬਰਜਿੰਦਰ Pastor ਦੇ ਮਾਮਲੇ ਦੇ ਵਿੱਚ ਵੀ ਕਈ ਵਾਰੀ ਠੋਕਿਆ ਪ੍ਰੈਸ ਕਾਨਫਰੰਸ ਦੇ ਵਿੱਚ। ਆਹ ਸੁੱਲੇ ਜਿਹੜੇ ਆ, ਇਹ ਗੈਂਗ ਆ, ਗਰੂਮਿੰਗ ਗੈਂਗ, ਸੁੱਲੇ ਨੇ ਸਾਰੇ ਦੇ ਸਾਰੇ।
ਜੀ।
ਆ ਪੰਜ ਸੁੱਲੇ, ਚੌਦਾਂ ਸੌ ਕੁੜੀ ਬਲਾਤਕਾਰ ਕੀਤੇ, ਸੈਕਸ ਸਲੇਵ ਬਣਾਈਆਂ, ਵਰਤੀਆਂ, ਫਿਰ ਅੱਗੇ ਵੇਚਤੀਆਂ।
ਤੇ ਇਹ ਕੁੜੀਆਂ ਕੌਣ ਨੇ?
ਸਿੱਖਣੀਆਂ ਤੇ ਹਿੰਦੂ ਹਿੰਦੂ ਤੇ ਸਿੱਖ। ਮੈਂ ਆ ਜਿੰਨਾ ਗੱਲ ਕਰਦਾ, ਦੁਆਬੀ ਗੱਦਾਰ, ਦੁਆਬੀ ਗੱਦਾਰ, ਦੁਆਬੀ ਗੱਦਾਰ, ਦੁਆਬੀ ਗੱਦਾਰ, ਕੁੜੀਆਂ ਤੁਹਾਡੀਆਂ ਕੱਢ ਕੇ ਲਈ ਜਾਂਦੇ ਨੇ।
ਇੱਕ ਹੋਰ ਸੋਸ਼ਲ ਮੀਡੀਆ ਤੇ ਰੀਲ ਬਹੁਤ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਹਿ ਰਹੇ ਆ, ਸੋਸ਼ਲ ਮੀਡੀਆ ਤੇ ਰੀਲ ਬਹੁਤ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਹਿ ਰਹੇ ਆ ਕਿ ਸਿੱਖ ਨੌਜਵਾਨ ਇੱਕ ਲੱਖ ਮਾਰਨਾ Punjab ਚੋਂ। ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਹੋ ਰਹੀ ਹੈ ਇਸੇ ਵਿਸ਼ੇ ਤੇ ਵੀ ਤਿਆਰ ਬਰ ਤਿਆਰ ਹੋ ਕੇ ਰਹੋ, ਕੁਝ ਵੀ ਹੋ ਸਕਦਾ ਤੁਹਾਡੇ ਨਾਲ।
ਹੂੰ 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 ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਸੁਲਿਆਂ ਵਾਲਾ ਚੈਪਟਰ ਛੇੜਿਆ, ਜਦੋਂ ਮੈਂ ਇਹ ਇਹ ਦਿਖਾਇਆ ਕਿ ਤੁਹਾਡੀਆਂ ਪੰਜ ਲੱਖ ਬੱਚੀਆਂ ਜਿਹੜੀਆਂ ਅਗਵਾ ਹੋ ਗਈਆਂ ਇੱਕ ਸਾਲ ਦੇ ਵਿੱਚ। ਮੂਸੇ ਵਾਲੇ ਦੀ ਉਹ ਡੈੱਡ ਬਾਡੀ ਭੁੱਲ ਗਏ ਹੋ? ਇੱਕ ਛੇ ਫੁੱਟਾ ਨੌਜਵਾਨ, ਇੱਕ ਮਾਂ ਦਾ ਸੋਹਣਾ ਸੁਨੱਖਾ ਲੰਬਾ ਲੰਜਾ ਪੁੱਤ, ਛਾਤੀ ਪਾੜਤੀ ਉਹਦੀ। ਮਰਿਆ ਬਲਾਚੌਰੀ ਹੈ ਜਾਂ ਮਰੀ ਉਹ ਵਿਚਾਰੀ ਨਵੀਂ ਵਿਆਹੀ ਆ? ਵੀਹ ਹਜ਼ਾਰ ਰੁਪਈਏ ਚ ਇੱਕ ਟੁੱਚੜੋ ਜਾਂ ਭਈਆ ਲੈ ਕੇ ਇੱਕ ਸੋਹਣਾ ਸੁਨੱਖਾ ਸਰਦਾਰ ਮੁੰਡਾ, ਛਾਤੀ ਪਾੜਤੀ, ਛੇ ਗੋਲੀਆਂ ਪਾਰ ਲੰਘਾਤੀਆਂ ਉਹਦੇ। ਇੱਕ ਲੱਖ ਮੁੰਡਾ ਮਾਰਨਾ ਸੁਖਾਲਾ ਪਿਆ? ਕਿੱਥੇ ਖਪਾਉਣਾ ਇੱਕ ਲੱਖ ਮੁੰਡਾ? ਦੇਖੋ, ਮੈਂ ਉਹਦਾ ਕੋਈ ਚੇਲਾ ਨਹੀਂ ਹੈਗਾ ਭਗਵੰਤ ਮਾਨ। ਮੈਂ ਤਾਂ ਕਈ ਵਾਰੀ ਠੋਕਿਆ, ਮੈਂ ਤਾਂ ਬਰਜਿੰਦਰ Pastor ਦੇ ਮਾਮਲੇ ਦੇ ਵਿੱਚ ਵੀ ਕਈ ਵਾਰੀ ਠੋਕਿਆ ਪ੍ਰੈਸ ਕਾਨਫਰੰਸ ਦੇ ਵਿੱਚ। ਆਹ ਸੁੱਲੇ ਜਿਹੜੇ ਆ, ਇਹ ਗੈਂਗ ਆ, ਗਰੂਮਿੰਗ ਗੈਂਗ, ਸੁੱਲੇ ਨੇ ਸਾਰੇ ਦੇ ਸਾਰੇ।
ਜੀ।
ਆ ਪੰਜ ਸੁੱਲੇ, ਚੌਦਾਂ ਸੌ ਕੁੜੀ ਬਲਾਤਕਾਰ ਕੀਤੇ, ਸੈਕਸ ਸਲੇਵ ਬਣਾਈਆਂ, ਵਰਤੀਆਂ, ਫਿਰ ਅੱਗੇ ਵੇਚਤੀਆਂ।
ਤੇ ਇਹ ਕੁੜੀਆਂ ਕੌਣ ਨੇ?
ਸਿੱਖਣੀਆਂ ਤੇ ਹਿੰਦੂ ਹਿੰਦੂ ਤੇ ਸਿੱਖ। ਮੈਂ ਆ ਜਿੰਨਾ ਗੱਲ ਕਰਦਾ, ਦੁਆਬੀ ਗੱਦਾਰ, ਦੁਆਬੀ ਗੱਦਾਰ, ਦੁਆਬੀ ਗੱਦਾਰ, ਦੁਆਬੀ ਗੱਦਾਰ, ਕੁੜੀਆਂ ਤੁਹਾਡੀਆਂ ਕੱਢ ਕੇ ਲਈ ਜਾਂਦੇ ਨੇ।
ਇੱਕ ਹੋਰ ਸੋਸ਼ਲ ਮੀਡੀਆ ਤੇ ਰੀਲ ਬਹੁਤ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਹਿ ਰਹੇ ਆ ਕਿ ਸਿੱਖ ਨੌਜਵਾਨ ਇੱਕ ਲੱਖ ਮਾਰਨਾ Punjab ਚੋਂ। ਉਹ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਇੱਕ ਇੰਟਰਵਿਊ ਦੇ ਚੱਲਦੀ ਸਰ, ਇੱਕ ਬੰਦੇ ਨੇ ਲਫ਼ਜ਼ ਵਰਤੇ ਇਹ ਕਿ ਇੱਕ ਲੱਖ ਚਾਹੀਦਾ, ਪੂਰੇ ਇੱਕ ਲੱਖ।
ਕਿੱਥੇ ਕਿੱਥੋਂ ਆਈ ਹੈ, ਕਿੱਥੋਂ ਆਈ ਇਹ? ਠੀਕ ਹੈ, ਹੂੰ
ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਹੋ ਰਹੀ ਹੈ ਇਸੇ ਵਿਸ਼ੇ ਤੇ ਵੀ ਤਿਆਰ ਬਰ ਤਿਆਰ ਹੋ ਕੇ ਰਹੋ, ਕੁਝ ਵੀ ਹੋ ਸਕਦਾ ਤੁਹਾਡੇ ਨਾਲ।
ਹੂੰ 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 ਇਹ ਉਦੋਂ ਹੀ ਕਦੋਂ ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਸੁਲਿਆਂ ਵਾਲਾ ਚੈਪਟਰ ਛੇੜਿਆ, ਜਦੋਂ ਮੈਂ ਇਹ ਇਹ ਦਿਖਾਇਆ ਕਿ ਤੁਹਾਡੀਆਂ ਪੰਜ ਲੱਖ ਬੱਚੀਆਂ ਜਿਹੜੀਆਂ ਅਗਵਾ ਹੋ ਗਈਆਂ ਇੱਕ ਸਾਲ ਦੇ ਵਿੱਚ? ਇਹ ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਇਹ ਦੱਸਿਆ ਕਿ ਇਹ ਸੁੱਲੇ ਤੁਹਾਡੇ ਨਾਲ ਕਰ ਕੀ ਰਹੇ ਆ? ਇਹ ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਦੀਪੂ ਚੰਦਰ ਦਾਸ ਦੇ ਫੂਕੇ ਜਾਣ ਦੀ ਗੱਲ ਕੀਤੀ ਆ? ਇਹ ਉਦੋਂ ਹੀ ਕਦੋਂ ਹੋਇਆ ਜਦੋਂ ਮੈਂ ਤੁਹਾਨੂੰ ਦਿਖਾਇਆ ਪ੍ਰੈਕਟੀਕਲੀ ਕਿ ਪਾਕਿਸਤਾਨ, ਬੰਗਲਾਦੇਸ਼, ਕਸ਼ਮੀਰ, ਤੁਹਾਡਾ ਖਿੱਤਾ ਤਬਾਹ ਹੋ ਰਿਹਾ, ਤੁਹਾਡੇ ਹੱਥੋਂ ਨਿਕਲ ਗਿਆ? ਇਹ ਉਦੋਂ ਹੀ ਕਿਉਂ ਹੋਇਆ? ਦੂਜੀ ਗੱਲ,
ਹੂੰ
ਇੱਕ ਲੱਖ ਮੁੰਡੇ ਦੀ ਗੱਲ ਕਰਦੇ ਹੋ, ਬੜੇ ਤਰਲੇ, ਬੜੀਆਂ ਮਿੰਨਤਾਂ, ਬੜਾ ਰੌਲਾ ਰੱਪਾ।
ਜੀ ਹੂੰ
ਮੂਸੇ ਵਾਲੇ ਦੀ ਉਹ ਡੈੱਡ ਬਾਡੀ ਭੁੱਲ ਗਏ ਹੋ? ਇੱਕ ਛੇ ਫੁੱਟਾ ਨੌਜਵਾਨ, ਹਾਏ ਬੋਲਿਆ ਵੀ ਨਹੀਂ ਜਾਂਦਾ ਉਹ ਤਾਂ, ਇੱਕ ਛੇ ਫੁੱਟਾ ਨੌਜਵਾਨ, ਇੱਕ ਮਾਂ ਦਾ ਸੋਹਣਾ ਸੁਨੱਖਾ ਲੰਬਾ ਲੰਜਾ ਪੁੱਤ, ਛਾਤੀ ਪਾੜਤੀ ਉਹਦੀ, ਉਹ ਪਿਆ ਮਰੇ ਹੋਏ ਪੁੱਤ ਦੀ ਛਾਤੀ ਪਟੀ ਹੋਵੇ ਤੇ ਉਹਦੀ ਮਾਂ ਉਹਦੀ ਜੂੜੀ ਕਰਦੀ ਹੋਵੇ। Can you imagine? ਸੋਚ ਕੇ ਦੇਖੋ, ਭੁੱਲ ਗਏ ਹੋ?
ਬਿਲਕੁਲ।
ਆ ਹੁਣੇ ਇੱਥੇ ਬਲਾਚੌਰੀਆ ਮਾਰਿਆ, ਦਸ ਦਿਨ ਪਹਿਲਾਂ ਉਹਦਾ ਵਿਆਹ ਹੋਇਆ ਵਿਚਾਰੇ ਦਾ।
ਹੂੰ ਸੁਹਾਨ। ਹੂੰ
ਦਸ ਦਿਨਾਂ ਬਾਅਦ ਤੁਸੀਂ ਮਾਰਨਾ ਸੀ, ਦਸ ਦਿਨ ਪਹਿਲਾਂ ਮਾਰ ਦਿੰਦੇ, ਵਿਆਹ ਤੋਂ ਪਹਿਲਾਂ ਮਾਰ ਦਿੰਦੇ ਯਾਰ, ਤੁਹਾਡੀ ਦੁਸ਼ਮਣੀ ਸੀ, ਪਹਿਲਾਂ ਮਾਰ ਦਿੰਦੇ।
ਹੂੰ
ਮਰਿਆ ਬਲਾਚੌਰੀਆ ਹੈ ਜਾਂ ਮਰੀ ਉਹ ਵਿਚਾਰੀ ਨਵੀਂ ਵਿਆਹੀ ਆ ਜਿਹਨੇ ਦਸ ਦਿਨ ਸੁਹਾਗ ਨਹੀਂ ਹੰਢਾਇਆ?
ਹੂੰ
ਮਰਿਆ ਕੌਣ ਆ? ਹਰੀ ਨੌ ਦੇ ਹਿੱਕ ਦੇ ਵਿੱਚੋਂ ਦੀ ਛੇ ਗੋਲੀਆਂ ਪਾਰ ਹੋਈਆਂ ਨੇ। ਇੱਕ ਟੁੱਚੜੂ ਜਿਹਾ ਭਈਆ, ਜਦੋਂ ਅਸੀਂ ਜਦੋਂ ਲੱਭਣ ਤੁਰੇ, ਜਦੋਂ ਸਾਰਾ ਵੈਰੀਫਾਈ ਕਰਕੇ ਉਸ ਭਈਏ ਤੱਕ ਪਹੁੰਚੇ, ਵੀਹ ਹਜ਼ਾਰ ਰੁਪਈਏ ਚ ਇੱਕ ਟੁੱਚੜੋ ਜਿਹਾ ਭਈਆ ਲੈ ਕੇ ਇੱਕ ਸੋਹਣਾ ਸੁਨੱਖਾ ਸਰਦਾਰ ਮੁੰਡਾ ਛਾਤੀ ਪਾੜਤੀ, ਛੇ ਗੋਲੀਆਂ ਪਾਰ ਲੰਘਾਤੀਆਂ ਉਹਦੇ।
ਜੀ ਹੂੰ
ਲੈ ਜਾਓ ਇਹਨਾਂ ਨੂੰ ਘਰਾਂ 'ਚ ਰੱਖ ਲਓ, ਲੈ ਜਾਓ ਘਰਾਂ 'ਚ ਰੱਖ ਲਓ। ਇੱਕ ਸੰਤਾਲੀ ਦੇ ਨਾਲ ਲੁੱਟ ਹੋਈ, ਉਹ ਸੀਸੀਟੀਵੀ ਭੁੱਲ ਗਏ ਹੋ? ਇੱਕ ਬੁੱਕਲ ਚੋਂ ਇੱਕ ਸੰਤਾਲੀ ਕੱਢੀ ਆ ਤੇ ਲੁੱਟਿਆ, ਲੁੱਟ ਕੇ ਤੁਸੀਂ ਚਲੋ ਬਾਕੀ ਚੀਜ਼ਾਂ ਛੱਡੋ, ਇਹ ਤਾਂ ਫਿਰ ਨੌਜਵਾਨ ਮਾਰੇ ਗਏ।
ਹੂੰ
ਉਹ ਭੁੱਲ ਗਏ ਹੋ ਕਿ ਇੱਕ ਬੁੜੀ ਵਿਚਾਰੀ ਲੰਗ ਮਾਰਦੀ ਹੋਈ ਟੇਢੀ ਮੇਢੀ ਹੋ ਕੇ ਕਿਸੇ ਤਰੀਕੇ ਨਾਲ ਤੁਰੀ ਜਾਂਦੀ ਆ ਤੇ ਇੱਕ ਟੁੱਚੜੂ ਜਿਹਾ ਆਂਦਾ, ਉਹਦੇ ਗਲ ਚੋਂ ਜਾਂ ਉਹਦੇ ਕੰਨ ਚੋਂ ਚੇਨ ਜਾਂ ਉਹਦੀ ਉਹਦੀ ਬਾਲੀ ਨੂੰ ਖਿੱਚਦੇ ਹੋਏ, ਧੂੰਦੇ ਹੋਏ, ਉਸ ਬੀਬੀ ਨੂੰ ਧੂੰਦੇ ਹੋਏ ਲੈ ਕੇ ਜਾਂਦਾ, ਉਹਦੇ ਕੰਨ ਪਾੜਦਾ ਜਾਂ ਉਹਦਾ ਗਲ ਪਾੜਦਾ, ਉਹ ਧਾੜ ਕਰਦੀ ਜ਼ਮੀਨ ਤੇ ਵੱਜਦੀ ਆ, ਪਤਾ ਨਹੀਂ ਉਹ ਜਿਉਂਦੀ ਆ, ਪਤਾ ਨਹੀਂ ਉਹ ਮਰ ਗਈ ਆ।
ਜੀ। ਹੂੰ।
ਉਹ ਉਹ ਲੜਕੀਆਂ, ਉਹ ਬੀਬੀਆਂ ਭੁੱਲ ਗਏ ਹੋ ਜਿਨ੍ਹਾਂ ਦੇ ਮੋਢੇ ਤੋਂ ਜਾਂਦੇ ਹੋਏ ਬਾਈਕ ਦੇ ਉੱਤੋਂ ਦੀ ਪਰਸ ਖਿੱਚਦੇ ਨੇ, ਧੂੰਦੇ ਨੇ, ਉਹ ਵਿਚਾਰੀਆਂ ਸੜਕਾਂ ਤੇ ਧੂੰਦੀਆਂ ਜਾਂਦੀਆਂ ਨੇ, ਗੋਡੇ ਛਿੱਲ ਗਏ, ਮੂੰਹ ਛਿੱਲ ਗਏ, ਕੂਹਣੀਆਂ ਛਿੱਲ ਗਈਆਂ, ਉਹ ਭੁੱਲ ਗਏ ਹੋ? ਲੈ ਜਾਓ ਇਹਨਾਂ ਨੂੰ ਘਰਾਂ 'ਚ, ਲੈ ਜਾਓ ਆਪਣੇ। ਕਿੰਨੇ ਹੁਣ ਤੱਕ ਇਨਕਾਊਂਟਰ? ਇਨਕਾਊਂਟਰ ਦਾ ਮਤਲਬ ਕੀ ਹੈ? ਇਨਕਾਊਂਟਰ ਦਾ ਮਤਲਬ ਇਹ ਹੈ ਕਿ police ਨੂੰ ਖੁੱਲ੍ਹ ਹੋ ਜਾਂਦੀ ਹੈ ਕਿ ਤੁਸੀਂ ਗ੍ਰਿਫਤਾਰ ਕਰਨ ਵਾਸਤੇ ਉਹਦੇ ਗਿੱਟੇ ਗੋਡੇ 'ਚ ਗੋਲੀ ਮਾਰ ਲਓ।
ਜੀ।
ਹੁਣ ਤੱਕ ਕਿੰਨੇ ਮਰੇ ਨੇ? ਟੋਟਲ ਕਿੰਨੇ ਮਰੇ ਨੇ? ਕਿੰਨੇ ਇਨਕਾਊਂਟਰ ਹੋਏ ਨੇ ਹੁਣ ਤੱਕ? ਛੇ ਜਾਂ ਸੱਤ ਇਨਕਾਊਂਟਰ ਹੋਏ ਨੇ।
ਬਿਲਕੁਲ ਜੀ।
ਉਹਨਾਂ ਦੇ ਵੀ ਗਿੱਟਿਆਂ ਗੋਡਿਆਂ 'ਚ ਗੋਲੀਆਂ ਮਾਰ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ court 'ਚ ਪੇਸ਼ ਕੀਤਾ।
ਹੂੰ।
ਮਾਰਿਆ ਕਿਹੜਾ ਹੁਣ ਤੱਕ? ਇੱਕ ਲੱਖ ਮੁੰਡਾ ਮਾਰਨਾ ਸੁਖਾਲਾ ਪਿਆ? ਕਿੱਥੇ ਖਪਾਉਣਾ ਇੱਕ ਲੱਖ ਮੁੰਡਾ? ਤੇ ਜੇ ਜੇ ਇੱਕ ਲੱਖ ਮੁੰਡੇ ਦੀ ਗੱਲ ਹੋਈ ਆ, ਤੇ ਜੇ ਤੋਂ ਜਿਹੜੇ ਜਿਹੜੇ ਇਹ ਨੇ ਜਿਹੜੇ ਸੜਕਾਂ ਤੇ ਜਾਂਦੀਆਂ ਦੀਆਂ ਬਾਲੀਆਂ ਖੋਹੰਦੇ ਫਿਰਦੇ ਨੇ, ਜਿਹੜੇ ਇੱਕ ਉਹ ਇੱਕ ਉਹ ਸੀਨ ਮੈਨੂੰ ਯਾਦ ਆਂਦਾ, ਮੋਟਰਸਾਈਕਲ ਤੇ ਆਏ, ਘਰ ਦੇ ਬਾਹਰ ਮੋਟਰਸਾਈਕਲ ਲਾਇਆ, ਬੀਬੀ ਅੰਦਰ ਕੱਲੀ ਸੀ, ਦੋਨੋਂ ਜਣੇ ਵੜੇ, ਘਰ ਦੇ ਅੰਦਰ ਗੋਲੀਆਂ ਮਾਰੀਆਂ ਦਿਨ ਦਿਹਾੜੇ, ਫਿਰ ਬਾਈਕ ਤੇ ਬੈਠੇ ਨਿਕਲ ਗਏ।
ਹੂੰ।
ਭੁੱਲ ਗਏ ਹੋ? ਫਿਰ ਇਹਨਾਂ ਨੂੰ ਰੱਖ ਲਓ, ਆਪਣੇ ਆਪਣੇ ਘਰਾਂ 'ਚ ਰੱਖ ਲਓ।
ਪਰ ਜਿਸ ਤਰੀਕੇ ਨਾਲ ਉਹ ਬਿਆਨ ਵਾਇਰਲ ਹੋ ਰਿਹਾ ਆ, ਉਹਦੇ ਪਿੱਛੇ
ਯਾਰ ਇੱਕ ਲੱਖ ਮੁੰਡਾ ਕਿੰਨੇ ਜ਼ੀਰੋ ਲੱਗਦੇ ਇੱਕ ਲੱਖ 'ਚ?
ਨਹੀਂ, ਫਿਰ ਤੁਹਾਨੂੰ ਇੱਕ ਵਾਰ ਲੱਗਦਾ ਨਹੀਂ ਕਿ ਕੋਈ ਵੀ ਬੰਦਾ ਉੱਠ ਕੇ ਫਿਰ ਤਾਂ ਕੋਈ ਵੀ ਬਿਆਨ ਦੇ ਦੂਗਾ ਉੱਠ ਕੇ? ਪਰ ਜਿਸ ਤਰੀਕੇ ਨਾਲ ਉਹ ਵਾਇਰਲ ਹੋਇਆ, ਲੋਕ ਵਾਇਰਲ ਕਰ ਰਹੇ ਨੇ, ਪਰ ਇਹ
ਯਾਰ ਭੇਡ ਚਾਲ, ਜਿੱਧਰ ਨੂੰ ਜਿੱਧਰ ਜਿੰਨੇ ਲਾਇਆ ਗੱਲੀ ਉਧਰ ਨੂੰ ਉਹ ਚੱਲੀ, ਠੀਕ ਆ। ਤੇ ਫਿਰ ਗੱਲ ਤਾਂ ਇਹ ਹੈ ਨਾ ਕਿ ਤੁਸੀਂ ਮੂਸੇ ਵਾਲੇ ਦੀ ਉਹ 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 ਤਸਵੀਰ ਭੁੱਲ ਗਏ ਹੋ, ਫਿਰ ਤਾਂ ਫਿਰ ਤਾਂ ਤੁਸੀਂ ਉਹ ਭੁੱਲ ਗਏ ਹੋ, ਜਾਂ ਫਿਰ ਤੁਸੀਂ ਉਹ ਹਰੀ ਨੂੰ ਭੁੱਲ ਗਏ ਹੋ, ਜਾਂ ਫਿਰ ਤੁਸੀਂ ਉਹ ਜਿਹੜਾ ਮੁੰਡਾ ਬਲਾਚੌਰੀਆ ਮਾਰਿਆ ਉਹ ਭੁੱਲ ਗਏ ਹੋ, ਜਾਂ ਹੋਰ ਇੱਕ ਇੱਕ ਮੇਰਾ ਭਰਾ, ਉਹਨੇ ਫੋਰਚੂਨਰ ਖਰੀਦੀ,
ਹੂੰ ਜੀ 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 ਉਹ ਕੋਈ ਸੋਸ਼ਲ ਮਾਰਕੀਟਿੰਗ ਦਾ ਜੋ ਕੰਮ
ਉਹਨੇ ਪਤਾ ਨਹੀਂ ਡਾਊਨ ਪੇਮੈਂਟ ਦੇ ਕੇ ਲੋਨ ਤੇ ਜਾ ਕੇ ਫੋਰਚੂਨਰ ਖਰੀਦ ਲਿਆਇਆ ਵਿਚਾਰੇ ਨੇ, ਪਤਾ ਨਹੀਂ ਦਸ ਲੱਖ ਰੁਪਏ ਡਾਊਨ ਪੇਮੈਂਟ ਦਿੱਤਾ ਸੀ ਤੇ ਪੰਦਰਾਂ ਲੱਖ ਰੁਪਏ ਦੀ ਫਰੌਤੀ ਆ ਗਈ ਵੀ ਸਾਨੂੰ ਪੰਦਰਾਂ ਲੱਖ ਰੁਪਏ ਦੇ, ਤੂੰ ਫੋਰਚੂਨਰ ਖਰੀਦੀ ਆ।
ਜੀ ਜੀ ਜੀ
ਦਸ ਲੱਖ ਤਾਂ ਡਾਊਨ ਪੇਮੈਂਟ ਦੇ ਕੇ ਆਇਆ।
ਅੱਛਾ।
ਤੋਂ ਹੀ ਆ ਯਾਰ। ਪਹਿਲਾਂ ਤੁਸੀਂ ਕਹਿੰਦੇ ਹੋ ਕਰਦੇ ਨਹੀਂ। ਦੇਖੋ, ਮੈਂ ਉਹਦਾ ਕੋਈ ਚੇਲਾ ਨਹੀਂ ਹੈਗਾ bhagwant maan, ਮੈਂ ਤਾਂ ਕਈ ਵਾਰੀ ਠੋਕਿਆ, ਮੈਂ ਤਾਂ ਬਰਜਿੰਦਰ Pastor ਦੇ ਮਾਮਲੇ ਦੇ ਵਿੱਚ ਵੀ ਕਈ ਵਾਰੀ ਠੋਕਿਆ ਪ੍ਰੈਸ ਕਾਨਫਰੰਸ ਦੇ ਵਿੱਚ, ਜਿੱਥੇ ਸੱਚ ਹੁੰਦਾ ਮੈਂ ਠੋਕ ਦਿੰਦਾ, ਜਿੱਥੇ ਉਹ ਸਹੀ ਆ ਸਹੀ ਆ।
ਹੂੰ। ਹੂੰ।
ਮੈਂ ਇਹ ਵੀ ਕਹਿੰਦਾ ਕਿ bhagwant maan ਉਹਦੀ ਪਿੱਠ ਸੁਣਦੀ ਆ, ਸ਼ਾਬਾਸ਼ ਆ ਉਹਦੀ ਕਿ ਬਰਜਿੰਦਰ Pastor ਦੇ ਨਾਲ ਉਹਦੀਆਂ ਫੋਟੋਆਂ ਦਿਖਾ ਦਿਖਾ ਕੇ ਸਾਨੂੰ ਡਰਾਇਆ, ਪਰ ਬਰਜਿੰਦਰ Pastor ਜਦੋਂ ਤੱਕ ਉਹਦਾ ਸਾਰਾ ਕੇਸ ਚੱਲਿਆ, ਅਸੀਂ ਪ੍ਰੈਸ ਕਾਨਫਰੰਸਾਂ ਕਰਦੇ ਰਹੇ, bhagwant maan ਜਾਂ ਉਹਦੀ ਟੀਮ ਵੱਲੋਂ ਸਾਨੂੰ ਕਿਸੇ ਨੇ ਨਹੀਂ ਛੇੜਿਆ, ਕਿਸੇ ਨੇ ਸਾਨੂੰ ਫੋਨ ਕਰਕੇ ਨਹੀਂ ਕਿਹਾ ਵੀ ਸਾਡਾ ਬੰਦਾ ਆ ਫਲਾਣਾ ਢਿਮਕਾਣਾ, ਬਿਲਕੁਲ ਵੀ ਨਹੀਂ। ਅੱਜ ਬੈਠਾ ਉਹ ਜੇਲ੍ਹ 'ਚ, ਉਹਦੀ ਪਿੱਠ ਸੁਣਦੀ ਆ bhagwant maan ਦੀ।
ਪਹਿਲਾਂ ਇਹ ਸੀ ਕਿ ਭਗਵੰਤ maan ਕੁਛ ਕਰਦਾ ਨਹੀਂ, ਹੁਣ ਜੇ ਹੋ ਰਿਹਾ ਜਿਹੜੇ ਉਹ ਉਹ ਭੁੱਲ ਗਏ ਹੋ ਯਾਰ, ਨਸਾਂ ਦੇ ਵਿੱਚ ਐ ਸਰਿੰਜਾਂ ਫਸਾ ਕੇ
ਹੂੰ
ਉਹ ਮੁੰਡੇ ਨਾਲਿਆਂ 'ਚ ਪਏ ਹੋਏ ਨੇ, ਕੂੜੇ ਦੇ ਢੇਰਾਂ 'ਚ ਪਏ ਹੋਏ ਨੇ, ਉਹ ਭੁੱਲ ਗਏ ਹੋ ਕੀ ਕਰ ਰਹੇ ਨੇ?
ਬਿਲਕੁਲ, ਹੂੰ ਹੂੰ
ਕਿੰਨੇ ਮਾਰਤੇ ਹੁਣ ਤੱਕ? ਸਿਰਫ ਉਹਨਾਂ ਉਹ ਉਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟਾਂ 'ਚ ਪੇਸ਼ ਕਰਦੇ ਪਏ ਨੇ,
ਹੂੰ
that's it.
ਫਿਰ ਬਿਆਨ ਦਾ ਕੀ ਕਹਿਣਾ ਚਾਹੀਦਾ ਕਿ ਇੱਕ ਲੱਖ ਜਿਹੜਾ ਨੌਜਵਾਨ ਦਾ, ਜਿਹੜੇ ਲੋਕ ਰੀਲਾਂ ਪਾ ਰਹੇ ਨੇ, ਸਟੇਟਸਾਂ ਪਾ ਰਹੇ ਨੇ, ਉਹਨਾਂ ਲਈ ਫਿਰ ਕੀ ਲਫ਼ਜ਼ ਵਰਤੋਗੇ ਤੁਸੀਂ?
ਫਿਰ ਫਿਰ ਭਗਵੰਤ maan ਨੂੰ ਚਿੱਠੀ ਉੱਥੇ ਪੋਸਟਾਂ ਕਿਉਂ ਪਾਣੀਆਂ?
ਹੂੰ
ਤੁਸੀਂ ਚਿੱਠੀ ਲਿਖੋ ਭਗਵੰਤ maan ਨੂੰ, ਸਿੱਧੀ ਚਿੱਠੀ ਲਿਖੋ, ਈਮੇਲ ਕਰੋ ਉਹਨੂੰ ਵੀ ਬੰਦ ਕਰ ਦੇ ਯਾਰ, ਅਸੀਂ ਮੂਸੇ ਵਾਲੇ ਦੀ ਇੱਕ ਡੈੱਡ ਬਾਡੀ ਹੋਰ ਦੇਖ ਸਕਦੇ ਹਾਂ। ਅਸੀਂ ਆ ਜਿਹੜੀਆਂ ਸਾਡੀਆਂ ਮਾਵਾਂ ਦੀਆਂ ਬਾਲੀਆਂ ਖਿੱਚ ਖਿੱਚ ਕੇ ਉਹਨਾਂ ਨੂੰ ਸੜਕਾਂ ਤੇ ਹਨਾ, ਅਸੀਂ ਉਹ ਵੀ ਦੇਖਣਾ ਚਾਹੁੰਦੇ ਹਾਂ। ਅਸੀਂ ਆਹ ਨਸਾਂ 'ਚ ਟੀਕੇ ਵੀ ਦੇਖਣਾ ਚਾਹੁੰਦੇ ਹਾਂ। ਅਸੀਂ ਨਾਲਿਆਂ ਦੇ ਵਿੱਚ ਮਰੇ ਹੋਏ ਨੌਜਵਾਨ ਵੀ ਦੇਖਣਾ ਚਾਹੁੰਦੇ ਹਾਂ। ਫਿਰ ਲਿਖੋ ਇਹ ਭਗਵੰਤ maan ਨੂੰ, ਲਿਖ ਦਿਓ, ਕਿਸੇ ਪਾਸੇ ਤਾਂ ਟਿਕੋ ਯਾਰ।
ਜੀ।
ਉਹ ਉਹ ਜਿਹੜਾ ਜਿੰਨੇ ਇਹ ਮੁੰਡੇ ਮਰੇ ਨੇ, ਜਿੰਨੇ ਨੌਜਵਾਨ ਮਰੇ ਨੇ, ਨਾ ਤਾਂ ਕਿਸੇ ਗੈਂਗਸਟਰ ਦੀ ਮਾਂ ਭੈਣ ਬੀਬੀ ਮਰਨੀ ਚਾਹੀਦੀ ਆ, ਨਾ ਕਿਸੇ ਨੌਜਵਾਨ ਦੀ ਭੈਣ ਬੀਬੀ ਮਾਂ ਮਰਨੀ ਚਾਹੀਦੀ ਆ, ਨਾ ਕੋਈ ਨੌਜਵਾਨ ਮਰਨਾ ਚਾਹੀਦਾ, ਨਾ ਸਾਰੇ ਹੀ ਆਪਣੇ ਭਰਾ ਨੇ, ਠੀਕ ਆ।
ਹੂੰ
ਪਰ ਕਰਮ ਘੁੰਮ ਕੇ ਤਾਂ ਮੱਥੇ 'ਚ ਵੱਜਣੇ ਆ। ਜਿਹਨੇ ਜੋ ਕਰਮ ਕੀਤਾ, ਮੈਂ ਜੋ ਕਰ ਰਿਹਾ, ਮੇਰੇ ਘੁੰਮ ਕੇ ਮੱਥੇ 'ਚ ਵੱਜਣਾ।
ਹੂੰ
ਹਰੇਕ ਦਾ ਕਰਮ ਘੁੰਮ ਕੇ ਉਹਦੇ ਮੱਥੇ 'ਚ ਵੱਜਣਾ। ਜਾਂ ਫਿਰ ਜਾਂ ਫਿਰ ਤੁਸੀਂ ਭਗਵੰਤ maan ਨੂੰ ਚਿੱਠੀਆਂ ਲਿਖੋ ਸਾਰੇ ਜਣੇ ਰਲ ਕੇ ਵੀ ਇਹ ਬੰਦ ਕਰ ਦੇ, ਤੇ ਆ ਜਿੰਨੇ ਵੀ ਜਿੰਨੇ ਵੀ ਆ ਛੁਰੀ ਮਾਰਨੇ, ਜਿੰਨੇ ਵੀ ਆ ਪਾਕਟ ਮਾਰਨੇ, ਜਿੰਨੇ ਵੀ ਇਹ ਤੁਹਾਡੀਆਂ ਮਾਵਾਂ ਭੈਣਾਂ ਦੇ ਪਰਸ ਖਿੱਚ ਰਹੇ ਨੇ, ਉਹਨਾਂ ਨੂੰ ਸੜਕਾਂ ਤੇ ਪਟਕ ਪਟਕ ਕੇ ਮਾਰ ਰਹੇ ਨੇ, ਜਿੰਨੇ ਵੀ ਆ ਨਸ਼ਾ ਵੇਚਣ ਵਾਲੇ ਨੇ, ਤੁਹਾਡੇ ਭਰਾਵਾਂ ਦੀਆਂ ਡੈੱਡ ਬੋਡੀਆਂ ਨਾਲਿਆਂ 'ਚ ਪਈਆਂ, ਤੇ ਭਗਵੰਤ maan ਨੂੰ ਲਿਖ ਦਿਓ ਕਿ ਬਾਈ ਅਸੀਂ ਠੀਕ ਆ, ਓਕੇ ਆ, ਖੁਸ਼ ਆ, ਅਸੀਂ ਐਂ ਹੀ ਦੇਖਣਾ ਚਾਹੁੰਦੇ ਆ, ਤੂੰ ਰਹਿਣ ਦੇ, ਤੂੰ ਰਹਿਣ ਦੇ, ਇਹ ਪ੍ਰੋਗਰਾਮ ਨਾ ਕਰ, ਤੂੰ ਨਾ ਕਰ ਇਹਨਾਂ ਨੂੰ ਗ੍ਰਿਫਤਾਰ, ਲਿਖ ਦਿਓ ਉਹਨਾਂ ਨੂੰ।
ਹੂੰ
ਹੱਦ ਹੋਈ ਹੈ ਯਾਰ ਬੇਵਕੂਫੀ ਦੀ।
ਬਿਲਕੁਲ।
ਤੁਸੀਂ ਜੀਣ ਹੀ ਨਹੀਂ ਦਿੰਦੇ, ਨਾ ਇੱਧਰ ਨਾ ਉੱਧਰ। ਮੇਰੇ ਨਾਲ ਕੀ ਕਰਦੇ ਨੇ? ਮੈਂ ਆ ਜਿੰਨਾ ਗੱਲ ਕਰਦਾ, ਦੁਆਬੀ ਗੱਦਾਰ, ਦੁਆਬੀ ਗੱਦਾਰ, ਦੁਆਬੀ ਗੱਦਾਰ, ਦੁਆਬੀ ਗੱਦਾਰ।
ਹੂੰ
ਕੁੜੀਆਂ ਤੁਹਾਡੀਆਂ ਕੱਢ ਕੇ ਲਈ ਜਾਂਦੇ ਨੇ, ਬੰਦੇ ਤੁਹਾਡੇ ਮਾਰੀ ਜਾਂਦੇ ਨੇ, ਖਿੱਤਾ ਤੁਹਾਡਾ ਹੜਪ ਗਏ, ਤੇ ਬੋਲਣ ਵਾਲਾ ਦੁਆਬੀ ਗੱਦਾਰ ਆ।
ਇੱਕ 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 ਵਾਰ ਨਾ ਦੁਬਾਰਾ ਫੈਕਟ ਦਿਖਾ ਦਿਓ। ਅਸੀਂ ਇੱਕ ਲੱਖ ਵਾਲੀ ਉਹ ਵੀਡੀਓ ਬਹੁਤ ਵਾਇਰਲ ਕਰ ਰਹੇ ਹਾਂ ਕਿ ਇੱਕ ਲੱਖ ਨੌਜਵਾਨ ਮਾਰਨਾ ਆ, ਪਰ ਇਹ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਇਹ ਜੋ ਚੀਜ਼ ਤੁਸੀਂ ਦਿਖਾ ਰਹੇ ਹੋ, ਇਹ ਚੀਜ਼ ਇਹ ਚੀਜ਼ ਬਾਰੇ ਦੱਸੋ।
ਕੀ
ਹਾਂ, ਇਹੀ ਚੀਜ਼ ਕਿ ਜਿਹੜਾ ਚੌਦਾਂ ਸੌ ਵਾਲਾ ਨਾ, ਇਹ ਚੀਜ਼ ਜ਼ਰੂਰ ਦਿਖਾਇਓ।
ਇੱਕ ਵਾਰ ਦੱਸਿਓ ਲੋਕਾਂ ਨੂੰ, ਇੱਕ ਲੱਖ ਵਾਲਾ ਇਹਨਾਂ ਨੂੰ ਯਾਦ ਆ, ਪਰ ਇਹ ਇਹਦੇ ਬਾਰੇ ਦੱਸੋ।
ਇਹ ਆ ਸੁੱਲੇ ਜਿਹੜੇ ਆ, ਇਹ ਗੈਂਗ ਆ, ਗਰੂਮਿੰਗ ਗੈਂਗ ਸੁੱਲੇ ਨੇ ਸਾਰੇ ਦੇ ਸਾਰੇ।
ਜੀ ਜੀ
ਇਹ ਸਾਰੇ ਜਿਹੜੇ ਆ ਕਨਵਿਕਟ ਹੋਏ ਨੇ, ਸਾਰਿਆਂ ਨੂੰ ਸਜ਼ਾ ਹੋਈ ਆ।
ਜੀ।
ਦੋ ਸੌ ਉੱਨੀ ਸਾਲ, ਵੀਹ ਬੰਦੇ ਜੇਲ੍ਹ, ਟੋਟਲ ਦੋ ਸੌ ਉੱਨੀ ਸਾਲ। ਇਹ ਕੌਣ ਨੇ? Sex trafficking, sex attack on young girl between twelve, ਬਾਰਾਂ ਸਾਲ, ਦਸ ਸਾਲ, ਬਾਰਾਂ ਸਾਲ ਦੀਆਂ ਬੱਚੀਆਂ। ਇਹਨਾਂ ਨੂੰ ਕੀ, ਇਹਨਾਂ ਇਹਨਾਂ ਦਾ ਅਚਾਰ ਪਾਉਣਾ,
ਇਹ ਚੀਜ਼ ਸੋਸ਼ਲ ਮੀਡੀਆ ਤੇ ਵਾਇਰਲ ਨਹੀਂ ਕਰਦੇ?
ਇਹਨਾਂ ਦਾ ਇਹਨਾਂ ਦਾ ਅਚਾਰ ਪਾਉਣਾ ਹੈ।
ਫਿਰ ਇਹ ਚੀਜ਼ ਸੋਸ਼ਲ ਮੀਡੀਆ ਤੇ ਨਹੀਂ ਵਾਇਰਲ ਕਰਦੇ ਇਹ?
ਇੱਧਰ ਆਹਾ ਚੌਦਾਂ ਸੌ ਕੁੜੀ ਆ, ਪੰਜ ਸੁੱਲੇ, ਚੌਦਾਂ ਸੌ ਕੁੜੀ ਬਲਾਤਕਾਰ ਕੀਤੇ, ਸੈਕਸ ਸਲੇਵ ਬਣਾਈਆਂ, ਵਰਤੀਆਂ, ਫਿਰ ਅੱਗੇ ਵੇਚਤੀਆਂ। ਪੰਜ ਲੱਖ ਪੰਜ ਲੱਖ ਕੁੜੀ abuse in a single year, around five lakh, ਇੱਕ ਲੱਖ ਤਿੰਨ ਹਜ਼ਾਰ child sexual abuse often have been recorded by the police, England.
ਤੇ ਇਹ ਕੁੜੀਆਂ ਕੌਣ ਨੇ?
ਸਿੱਖਣੀਆਂ ਤੇ ਹਿੰਦੂ ਹਿੰਦੂ ਤੇ ਸਿੱਖ,
ਤੇ ਇਹ ਸੋਸ਼ਲ ਮੀਡੀਆ ਤੇ ਵਾਇਰਲ ਨਹੀਂ ਹੁੰਦੀ ਇਹ ਚੀਜ਼ਾਂ? ਦੇਖੀਆਂ ਤੁਸੀਂ ਆਪਣੇ ਆਪ ਵੀ ਕਦੇ?
ਜਿੱਧਰ ਨੂੰ ਲਾ ਦੋ ਇਹਨਾਂ ਨੂੰ ਭੇਡਾਂ ਨੇ, ਜਿੱਧਰ ਤਾਂ ਹੀ ਤਾਂ ਕਹਿੰਦਾ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਦੀਪ ਸਿੱਧੂ ਤਾਂ ਹੀ ਤਾਂ ਕਹਿੰਦਾ। ਹੱਦ ਹੋਈ ਹੈ ਯਾਰ, ਲੈ ਜਾਓ ਆਪਣੇ ਘਰਾਂ 'ਚ ਲੈ ਜਾਓ।
ਸੋਸ਼ਲ ਮੀਡੀਆ ਤੇ ਰੀਲ ਬਹੁਤ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਹਿ ਰਹੇ ਆ ਕਿ ਸਿੱਖ ਨੌਜਵਾਨ ਇੱਕ ਲੱਖ ਮਾਰਨਾ Punjab ਚੋਂ। ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਹੋ ਰਹੀ ਹੈ ਇਸੇ ਵਿਸ਼ੇ ਤੇ ਵੀ ਤਿਆਰ ਬਰ ਤਿਆਰ ਹੋ ਕੇ ਰਹੋ, ਕੁਝ ਵੀ ਹੋ ਸਕਦਾ ਤੁਹਾਡੇ ਨਾਲ।
ਹੂੰ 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 ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਸੁਲਿਆਂ ਵਾਲਾ ਚੈਪਟਰ ਛੇੜਿਆ, ਜਦੋਂ ਮੈਂ ਇਹ ਇਹ ਦਿਖਾਇਆ ਕਿ ਤੁਹਾਡੀਆਂ ਪੰਜ ਲੱਖ ਬੱਚੀਆਂ ਜਿਹੜੀਆਂ ਅਗਵਾ ਹੋ ਗਈਆਂ ਇੱਕ ਸਾਲ ਦੇ ਵਿੱਚ? ਮੂਸੇ ਵਾਲੇ ਦੀ ਉਹ ਡੈੱਡ ਬਾਡੀ ਭੁੱਲ ਗਏ ਹੋ? ਇੱਕ ਛੇ ਫੁੱਟਾ ਨੌਜਵਾਨ, ਇੱਕ ਮਾਂ ਦਾ ਸੋਹਣਾ ਸੁਨੱਖਾ ਲੰਬਾ ਲੰਜਾ ਪੁੱਤ, ਛਾਤੀ ਪਾੜਤੀ ਉਹਦੀ। ਮਰਿਆ ਬਲਾਚੌਰੀ ਹੈ ਜਾਂ ਮਰੀ ਉਹ ਵਿਚਾਰੀ ਨਵੀਂ ਵਿਆਹੀ ਆ? ਵੀਹ ਹਜ਼ਾਰ ਰੁਪਈਏ ਚ ਇੱਕ ਟੁੱਚੜੋ ਜਾਂ ਭਈਆ ਲੈ ਕੇ ਇੱਕ ਸੋਹਣਾ ਸੁਨੱਖਾ ਸਰਦਾਰ ਮੁੰਡਾ, ਛਾਤੀ ਪਾੜਤੀ, ਛੇ ਗੋਲੀਆਂ ਪਾਰ ਲੰਘਾਤੀਆਂ ਉਹਦੇ। ਇੱਕ ਲੱਖ ਮੁੰਡਾ ਮਾਰਨਾ ਸਖਾਲਾ ਪਿਆ, ਕਿੱਥੇ ਖਪਾਉਣਾ ਇੱਕ ਲੱਖ ਮੁੰਡਾ? ਦੇਖੋ, ਮੈਂ ਉਹਦਾ ਕੋਈ ਚੇਲਾ ਨਹੀਂ ਹੈਗਾ ਭਗਵੰਤ maan। ਮੈਂ ਤਾਂ ਕਈ ਵਾਰੀ ਠੋਕਿਆ, ਮੈਂ ਤਾਂ ਬਰਜਿੰਦਰ Pastor ਦੇ ਮਾਮਲੇ ਦੇ ਵਿੱਚ ਵੀ ਕਈ ਵਾਰੀ ਠੋਕਿਆ ਪ੍ਰੈਸ ਕਾਨਫਰੰਸ ਦੇ ਵਿੱਚ। ਆਹ ਸੁੱਲੇ ਜਿਹੜੇ ਆ, ਇਹ ਗੈਂਗ ਆ, ਗਰੂਮਿੰਗ ਗੈਂਗ ਸੁੱਲੇ ਨੇ ਸਾਰੇ ਦੇ ਸਾਰੇ।
ਜੀ ਜੀ।
ਆ ਪੰਜ ਸੁੱਲੇ, ਚੌਦਾਂ ਸੌ ਕੁੜੀ ਬਲਾਤਕਾਰ ਕੀਤੇ, ਸੈਕਸ ਸਲੇਵ ਬਣਾਈਆਂ, ਵਰਤੀਆਂ, ਫਿਰ ਅੱਗੇ ਵੇਚਤੀਆਂ।
ਤੇ ਇਹ ਕੁੜੀਆਂ ਕੌਣ ਨੇ?
ਸਿੱਖਣੀਆਂ ਤੇ ਹਿੰਦੂ ਹਿੰਦੂ ਤੇ ਸਿੱਖ। ਮੈਂ ਆ ਜਿੰਨਾ ਗੱਲ ਕਰਦਾ, ਦੁਆਬੀ ਗੱਦਾਰ, ਦੁਆਬੀ ਗੱਦਾਰ, ਦੁਆਬੀ ਗੱਦਾਰ, ਦੁਆਬੀ ਗੱਦਾਰ, ਕੁੜੀਆਂ ਤੁਹਾਡੀਆਂ ਕੱਢ ਕੇ ਲਈ ਜਾਂਦੇ ਨੇ।
ਇੱਕ ਹੋਰ ਸੋਸ਼ਲ ਮੀਡੀਆ ਤੇ ਰੀਲ ਬਹੁਤ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਹਿ ਰਹੇ ਆ ਕਿ ਸਿੱਖ ਨੌਜਵਾਨ ਇੱਕ ਲੱਖ ਮਾਰਨਾ Punjab ਚੋਂ। ਉਹ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਇੱਕ ਇੰਟਰਵਿਊ ਦੇ ਚੱਲਦੀ ਸੀ, ਇੱਕ ਬੰਦੇ ਨੇ ਲਫ਼ਜ਼ ਵਰਤੇ ਇਹ ਕਿ ਇੱਕ ਲੱਖ ਚਾਹੀਦਾ, ਪੂਰੇ ਇੱਕ ਲੱਖ।
ਕਿ ਕਿੱਥੋਂ ਆਈ ਹੈ, ਕਿੱਥੋਂ ਆਈ ਇਹ? ਠੀਕ ਹੈ, ਹੂੰ
ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਹੋ ਰਹੀ ਹੈ ਇਸੇ ਵਿਸ਼ੇ ਤੇ ਵੀ ਤਿਆਰ ਬਰ ਤਿਆਰ ਹੋ ਕੇ ਰਹੋ, ਕੁਝ ਵੀ ਹੋ ਸਕਦਾ ਤੁਹਾਡੇ ਨਾਲ।
ਹੂੰ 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 ਇਹ ਉਦੋਂ ਹੀ ਕਦੋਂ ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਸੁਲਿਆਂ ਵਾਲਾ ਚੈਪਟਰ ਖੇੜਿਆ, ਜਦੋਂ ਮੈਂ ਇਹ ਇਹ ਦਿਖਾਇਆ ਕਿ ਤੁਹਾਡੀਆਂ ਪੰਜ ਲੱਖ ਬੱਚੀਆਂ ਜਿਹੜੀਆਂ ਅਗਵਾ ਹੋ ਗਈਆਂ ਇੱਕ ਸਾਲ ਦੇ ਵਿੱਚ? ਇਹ ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਇਹ ਦੱਸਿਆ ਕਿ ਇਹ ਸੁੱਲੇ ਤੁਹਾਡੇ ਨਾਲ ਕਰ ਕੀ ਰਹੇ ਆ? ਇਹ ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਦੀਪੂ ਚੰਦਰ ਦਾਸ ਦੇ ਫੂਕੇ ਜਾਣ ਦੀ ਗੱਲ ਕੀਤੀ ਆ? ਇਹ ਉਦੋਂ ਹੀ ਕਦੋਂ ਹੋਇਆ ਜਦੋਂ ਮੈਂ ਤੁਹਾਨੂੰ ਦਿਖਾਇਆ ਪ੍ਰੈਕਟੀਕਲੀ ਕਿ ਪਾਕਿਸਤਾਨ, ਬੰਗਲਾਦੇਸ਼, ਕਸ਼ਮੀਰ, ਤੁਹਾਡਾ ਖਿੱਤਾ ਤਬਾਹ ਹੋ ਰਿਹਾ, ਤੁਹਾਡੇ ਹੱਥੋਂ ਨਿਕਲ ਗਿਆ? ਇਹ ਉਦੋਂ ਹੀ ਕਿਉਂ ਹੋਇਆ? ਦੂਜੀ ਗੱਲ,
ਹੂੰ
ਇੱਕ ਲੱਖ ਮੁੰਡੇ ਦੀ ਗੱਲ ਕਰਦੇ ਹੋ, ਬੜੇ ਤਰਲੇ, ਬੜੀਆਂ ਮਿੰਨਤਾਂ, ਬੜਾ ਰੌਲਾ ਰੱਪਾ।
ਜੀ ਹੂੰ
ਮੂਸੇ ਵਾਲੇ ਦੀ ਉਹ ਡੈੱਡ ਬਾਡੀ ਭੁੱਲ ਗਏ ਹੋ? ਇੱਕ ਛੇ ਫੁੱਟਾ ਨੌਜਵਾਨ, ਹਾਏ ਬੋਲਿਆ ਵੀ ਨਹੀਂ ਜਾਂਦਾ ਉਹ ਤਾਂ, ਇੱਕ ਛੇ ਫੁੱਟਾ ਨੌਜਵਾਨ, ਇੱਕ ਮਾਂ ਦਾ ਸੋਹਣਾ ਸੁਨੱਖਾ ਲੰਬਾ ਲੰਜਾ ਪੁੱਤ, ਛਾਤੀ ਪਾੜਤੀ ਉਹਦੀ, ਉਹ ਪਿਆ ਇੱਕ ਮਰੇ ਹੋਏ ਪੁੱਤ ਦੀ ਛਾਤੀ ਪਟੀ ਹੋਵੇ ਤੇ ਉਹਦੀ ਮਾਂ ਉਹਦੀ ਜੂੜੀ ਕਰਦੀ ਹੋਵੇ। Can you imagine? ਸੋਚ ਕੇ ਦੇਖੋ, ਭੁੱਲ ਗਏ ਹੋ?
ਬਿਲਕੁਲ।
ਆ ਹੁਣੇ ਇੱਥੇ ਬਲਾਚੌਰੀਆ ਮਾਰਿਆ, ਦਸ ਦਿਨ ਪਹਿਲਾਂ ਉਹਦਾ ਵਿਆਹ ਹੋਇਆ ਵਿਚਾਰੇ ਦਾ,
ਹੂੰ ਸੁਹਾਣਾ। ਹੂੰ
ਦਸ ਦਿਨਾਂ ਬਾਅਦ ਤੁਸੀਂ ਮਾਰਨਾ ਸੀ, ਦਸ ਦਿਨ ਪਹਿਲਾਂ ਮਾਰ ਦਿੰਦੇ, ਵਿਆਹ ਤੋਂ ਪਹਿਲਾਂ ਮਾਰ ਦਿੰਦੇ ਯਾਰ, ਤੁਹਾਡੀ ਦੁਸ਼ਮਣੀ ਸੀ, ਪਹਿਲਾਂ ਮਾਰ ਦਿੰਦੇ।
ਹੂੰ
ਮਰਿਆ ਬਲਾਚੌਰੀਆ ਹੈ ਜਾਂ ਮਰੀ ਉਹ ਵਿਚਾਰੀ ਨਵੀਂ ਵਿਆਹੀ ਆ ਜਿਹਨੇ ਦਸ ਦਿਨ ਸੁਹਾਗ ਨਹੀਂ ਹੰਢਾਇਆ?
ਹੂੰ
ਮਰਿਆ ਕੌਣ ਆ? ਹਰੀ ਨੌ ਦੇ ਹਿੱਕ ਦੇ ਵਿੱਚੋਂ ਦੀ ਛੇ ਗੋਲੀਆਂ ਪਾਰ ਹੋਈਆਂ ਨੇ। ਇੱਕ ਟੁੱਚੜੂ ਜਿਹਾ ਭਈਆ, ਜਦੋਂ ਅਸੀਂ ਜਦੋਂ ਲੱਭਣ ਤੁਰੇ, ਜਦੋਂ ਸਾਰਾ ਵੈਰੀਫਾਈ ਕਰਕੇ ਉਸ ਭਈਏ ਤੱਕ ਪਹੁੰਚੇ, ਵੀਹ ਹਜ਼ਾਰ ਰੁਪਈਏ ਚ ਇੱਕ ਟੁੱਚੜੋ ਜਿਹਾ ਭਈਆ ਲੈ ਕੇ ਇੱਕ ਸੋਹਣਾ ਸੁਨੱਖਾ ਸਰਦਾਰ ਮੁੰਡਾ, ਛਾਤੀ ਪਾੜਤੀ, ਛੇ ਗੋਲੀਆਂ ਪਾਰ ਲੰਘਾਤੀਆਂ ਉਹਦੇ।
ਜੀ ਹੂੰ
ਲੈ ਜਾਓ ਇਹਨਾਂ ਨੂੰ ਘਰਾਂ 'ਚ ਰੱਖ ਲਓ, ਲੈ ਜਾਓ ਘਰਾਂ 'ਚ ਰੱਖ ਲਓ। ਇੱਕ ਸੰਤਾਲੀ ਦੇ ਨਾਲ ਲੁੱਟ ਹੋਈ, ਉਹ ਸੀਸੀਟੀਵੀ ਭੁੱਲ ਗਏ ਹੋ? ਇੱਕ ਬੁੱਕਲ ਚੋਂ ਇੱਕ ਸੰਤਾਲੀ ਕੱਢੀ ਆ ਤੇ ਲੁੱਟਿਆ, ਲੁੱਟ ਕੇ ਤੁਸੀਂ ਚਲੋ ਬਾਕੀ ਚੀਜ਼ਾਂ ਛੱਡੋ, ਇਹ ਤਾਂ ਫਿਰ ਨੌਜਵਾਨ ਮਾਰੇ ਗਏ।
ਹੂੰ
ਉਹ ਭੁੱਲ ਗਏ ਹੋ ਕਿ ਇੱਕ ਬੁੜੀ ਵਿਚਾਰੀ ਲੰਗ ਮਾਰਦੀ ਹੋਈ ਟੇਢੀ ਮੇਢੀ ਹੋ ਕੇ ਕਿਸੇ ਤਰੀਕੇ ਨਾਲ ਤੁਰੀ ਜਾਂਦੀ ਆ ਤੇ ਇੱਕ ਟੁੱਚੜੂ ਜਿਹਾ ਆਂਦਾ, ਉਹਦੇ ਗਲ ਚੋਂ ਜਾਂ ਉਹਦੇ ਕੰਨ ਚੋਂ ਚੇਨ ਜਾਂ ਉਹਦੀ ਉਹਦੀ ਬਾਲੀ ਨੂੰ ਖਿੱਚਦੇ ਹੋਏ, ਧੂੰਦੇ ਹੋਏ, ਉਸ ਬੀਬੀ ਨੂੰ ਧੂੰਦੇ ਹੋਏ ਲੈ ਕੇ ਜਾਂਦਾ, ਉਹਦੇ ਕੰਨ ਪਾੜਦਾ ਜਾਂ ਉਹਦਾ ਗਲ ਪਾੜਦਾ, ਉਹ ਧਾੜ ਕਰਦੀ ਜ਼ਮੀਨ ਤੇ ਵੱਜਦੀ ਆ, ਪਤਾ ਨਹੀਂ ਉਹ ਜਿਉਂਦੀ ਆ, ਪਤਾ ਨਹੀਂ ਉਹ ਮਰ ਗਈ ਆ।
ਜੀ। ਹੂੰ।
ਉਹ ਉਹ ਲੜਕੀਆਂ, ਉਹ ਬੀਬੀਆਂ ਭੁੱਲ ਗਏ ਹੋ ਜਿਨ੍ਹਾਂ ਦੇ ਮੋਢੇ ਤੋਂ ਜਾਂਦੇ ਹੋਏ ਬਾਈਕ ਦੇ ਉੱਤੋਂ ਦੀ ਪਰਸ ਖਿੱਚਦੇ ਨੇ, ਧੂੰਦੇ ਨੇ, ਉਹ ਵਿਚਾਰੀਆਂ ਸੜਕਾਂ ਤੇ ਧੂੰਦੀਆਂ ਜਾਂਦੀਆਂ ਨੇ, ਗੋਡੇ ਛਿੱਲ ਗਏ, ਮੂੰਹ ਛਿੱਲ ਗਏ, ਕੂਹਣੀਆਂ ਛਿੱਲ ਗਈਆਂ, ਭੁੱਲ ਗਏ ਹੋ? ਲੈ ਜਾਓ ਇਹਨਾਂ ਨੂੰ ਘਰਾਂ 'ਚ ਲੈ ਜਾਓ ਆਪਣੇ। ਕਿੰਨੇ ਹੁਣ ਤੱਕ ਐਨਕਾਊਂਟਰ? ਐਨਕਾਊਂਟਰ ਦਾ ਮਤਲਬ ਕੀ ਹੈ? ਐਨਕਾਊਂਟਰ ਦਾ ਮਤਲਬ ਇਹ ਹੈ ਕਿ police ਨੂੰ ਖੁੱਲ੍ਹ ਹੋ ਜਾਂਦੀ ਹੈ ਕਿ ਤੁਸੀਂ ਗ੍ਰਿਫਤਾਰ ਕਰਨ ਵਾਸਤੇ ਉਹਦੇ ਗਿੱਟੇ ਗੋਡੇ 'ਚ ਗੋਲੀ ਮਾਰ ਲਓ।
ਜੀ।
ਹੁਣ ਤੱਕ ਕਿੰਨੇ ਮਰੇ ਨੇ? ਟੋਟਲ ਕਿੰਨੇ ਮਰੇ ਨੇ? ਕਿੰਨੇ ਐਨਕਾਊਂਟਰ ਹੋਏ ਨੇ ਹੁਣ ਤੱਕ? ਛੇ ਜਾਂ ਸੱਤ ਐਨਕਾਊਂਟਰ ਹੋਏ ਨੇ।
ਬਿਲਕੁਲ ਜੀ।
ਉਹਨਾਂ ਦੇ ਵੀ ਗਿੱਟਿਆਂ ਗੋਡਿਆਂ 'ਚ ਗੋਲੀਆਂ ਮਾਰ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ court 'ਚ ਪੇਸ਼ ਕੀਤਾ।
ਹੂੰ।
ਮਾਰਿਆ ਕਿਹੜਾ ਹੁਣ ਤੱਕ? ਇੱਕ ਲੱਖ ਮੁੰਡਾ ਮਾਰਨਾ ਸੁਖਾਲਾ ਪਿਆ? ਕਿੱਥੇ ਖਪਾਉਣਾ ਇੱਕ ਲੱਖ ਮੁੰਡਾ? ਤੇ ਜੇ ਜੇ ਇੱਕ ਲੱਖ ਮੁੰਡੇ ਦੀ ਗੱਲ ਹੋਈ ਆ, ਤੇ ਜੇ ਤੋਂ ਜਿਹੜੇ ਜਿਹੜੇ ਇਹ ਨੇ ਜਿਹੜੇ ਸੜਕਾਂ ਤੇ ਜਾਂਦੀਆਂ ਦੀਆਂ ਬਾਲੀਆਂ ਖੋਹੰਦੇ ਫਿਰਦੇ ਨੇ, ਜਿਹੜੇ ਇੱਕ ਉਹ ਇੱਕ ਉਹ ਸੀਨ ਮੈਨੂੰ ਯਾਦ ਆਂਦਾ, ਮੋਟਰਸਾਈਕਲ ਤੇ ਆਏ, ਘਰ ਦੇ ਬਾਹਰ ਮੋਟਰਸਾਈਕਲ ਲਾਇਆ, ਬੀਬੀ ਅੰਦਰ ਕੱਲੀ ਸੀ, ਦੋਨੋਂ ਜਣੇ ਵੜੇ, ਘਰ ਦੇ ਅੰਦਰ ਗੋਲੀਆਂ ਮਾਰੀਆਂ ਦਿਨ ਦਿਹਾੜੇ, ਫਿਰ ਬਾਈਕ ਤੇ ਬੈਠੇ ਨਿਕਲ ਗਏ।
ਹੂੰ।
ਭੁੱਲ ਗਏ ਹੋ? ਫਿਰ ਇਹਨਾਂ ਨੂੰ ਰੱਖ ਲਓ, ਆਪਣੇ ਆਪਣੇ ਘਰਾਂ 'ਚ ਰੱਖ ਲਓ।
ਪਰ ਜਿਸ ਤਰੀਕੇ ਨਾਲ ਉਹ ਬਿਆਨ ਵਾਇਰਲ ਹੋ ਰਿਹਾ ਆ, ਉਹਦੇ ਪਿੱਛੇ
ਯਾਰ ਇੱਕ ਲੱਖ ਮੁੰਡਾ ਕਿੰਨੇ ਜ਼ੀਰੋ ਲੱਗਦੇ ਇੱਕ ਲੱਖ 'ਚ?
ਨਹੀਂ, ਫਿਰ ਤੁਹਾਨੂੰ ਇੱਕ ਵਾਰ ਲੱਗਦਾ ਨਹੀਂ ਕਿ ਕੋਈ ਵੀ ਬੰਦਾ ਉੱਠ ਕੇ ਫਿਰ ਤਾਂ ਕੋਈ ਵੀ ਬਿਆਨ ਦੇ ਦੂਗਾ ਉੱਠ ਕੇ? ਪਰ ਜਿਸ ਤਰੀਕੇ ਨਾਲ ਉਹ ਵਾਇਰਲ ਹੋਇਆ, ਲੋਕ ਵਾਇਰਲ ਕਰ ਰਹੇ ਨੇ, ਪਰ ਇਹ
ਯਾਰ ਭੇਡ ਚਾਲ, ਜਿੱਧਰ ਨੂੰ ਜਿੱਧਰ ਜਿੰਨੇ ਲਾਇਆ ਗੱਲੀ ਉਧਰ ਨੂੰ ਉਹ ਚੱਲੀ, ਠੀਕ ਆ। ਤੇ ਫਿਰ ਗੱਲ ਤਾਂ ਇਹ ਹੈ ਨਾ ਕਿ ਤੁਸੀਂ ਮੂਸੇ ਵਾਲੇ ਦੀ ਉਹ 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 ਤਸਵੀਰ ਭੁੱਲ ਗਏ ਹੋ, ਫਿਰ ਤਾਂ ਫਿਰ ਤਾਂ ਤੁਸੀਂ ਉਹ ਭੁੱਲ ਗਏ ਹੋ, ਜਾਂ ਫਿਰ ਤੁਸੀਂ ਉਹ ਹਰੀ ਨੂੰ ਭੁੱਲ ਗਏ ਹੋ, ਜਾਂ ਫਿਰ ਤੁਸੀਂ ਉਹ ਜਿਹੜਾ ਮੁੰਡਾ ਬਲਾਚੌਰੀਆ ਮਾਰਿਆ ਉਹ ਭੁੱਲ ਗਏ ਹੋ, ਜਾਂ ਹੋਰ ਇੱਕ ਇੱਕ ਮੇਰਾ ਭਰਾ ਉਹਨੇ ਫੋਰਚੂਨਰ ਖਰੀਦੀ,
ਹੂੰ ਜੀ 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 ਉਹ ਕੋਈ ਸੋਸ਼ਲ ਮਾਰਕੀਟਿੰਗ ਦਾ ਜੋ ਕੰਮ
ਉਹਨੇ ਪਤਾ ਨਹੀਂ ਡਾਊਨ ਪੇਮੈਂਟ ਦੇ ਕੇ ਲੋਨ ਤੇ ਜਾ ਕੇ ਫੋਰਚੂਨਰ ਖਰੀਦ ਲਿਆਇਆ ਵਿਚਾਰੇ ਨੇ, ਪਤਾ ਨਹੀਂ ਦਸ ਲੱਖ ਰੁਪਏ ਡਾਊਨ ਪੇਮੈਂਟ ਦਿੱਤਾ ਸੀ ਤੇ ਪੰਦਰਾਂ ਲੱਖ ਰੁਪਏ ਦੀ ਫਰੌਤੀ ਆ ਗਈ ਵੀ ਸਾਨੂੰ ਪੰਦਰਾਂ ਲੱਖ ਰੁਪਏ ਦੇ, ਤੂੰ ਫੋਰਚੂਨਰ ਖਰੀਦੀ ਆ।
ਜੀ ਜੀ ਜੀ
ਦਸ ਲੱਖ ਤਾਂ ਡਾਊਨ ਪੇਮੈਂਟ ਦੇ ਕੇ ਆਇਆ।
ਅੱਛਾ।
ਤੋਂ ਹੀ ਆ ਯਾਰ। ਪਹਿਲਾਂ ਤੁਸੀਂ ਕਹਿੰਦੇ ਹੋ ਕਰਦੇ ਨਹੀਂ। ਦੇਖੋ ਮੈਂ ਉਹਦਾ ਕੋਈ ਚੇਲਾ ਨਹੀਂ ਹੈਗਾ bhagwant maan, ਮੈਂ ਤਾਂ ਕਈ ਵਾਰੀ ਠੋਕਿਆ, ਮੈਂ ਤਾਂ ਬਰਜਿੰਦਰ Pastor ਦੇ ਮਾਮਲੇ ਦੇ ਵਿੱਚ ਵੀ ਕਈ ਵਾਰੀ ਠੋਕਿਆ ਪ੍ਰੈਸ ਕਾਨਫਰੰਸ ਦੇ ਵਿੱਚ, ਜਿੱਥੇ ਸੱਚ ਹੁੰਦਾ ਮੈਂ ਠੋਕ ਦਿੰਦਾ, ਜਿੱਥੇ ਉਹ ਸਹੀ ਆ ਸਹੀ ਆ।
ਹੂੰ ਹੂੰ
ਮੈਂ ਇਹ ਵੀ ਕਹਿੰਦਾ ਕਿ bhagwant maan ਉਹਦੀ ਪਿੱਠ ਸੁਣਦੀ ਆ, ਸ਼ਾਬਾਸ਼ ਆ ਉਹਦੀ ਕਿ ਬਰਜਿੰਦਰ Pastor ਦੇ ਨਾਲ ਉਹਦੀਆਂ ਫੋਟੋਆਂ ਦਿਖਾ ਦਿਖਾ ਕੇ ਸਾਨੂੰ ਡਰਾਇਆ, ਪਰ ਬਰਜਿੰਦਰ Pastor ਜਦੋਂ ਤੱਕ ਉਹਦਾ ਸਾਰਾ ਕੇਸ ਚੱਲਿਆ, ਅਸੀਂ ਪ੍ਰੈਸ ਕਾਨਫਰੰਸਾਂ ਕਰਦੇ ਰਹੇ, bhagwant maan ਜਾਂ ਉਹਦੀ ਟੀਮ ਵੱਲੋਂ ਸਾਨੂੰ ਕਿਸੇ ਨੇ ਨਹੀਂ ਛੇੜਿਆ, ਕਿਸੇ ਨੇ ਸਾਨੂੰ ਫੋਨ ਕਰਕੇ ਨਹੀਂ ਕਿਹਾ ਵੀ ਸਾਡਾ ਬੰਦਾ ਆ ਫਲਾਣਾ ਢਿਮਕਾਣਾ, ਬਿਲਕੁਲ ਵੀ ਨਹੀਂ। ਅੱਜ ਬੈਠਾ ਉਹ ਜੇਲ੍ਹ 'ਚ, ਉਹਦੀ ਪਿੱਠ ਸੁਣਦੀ ਆ bhagwant maan ਦੀ।
ਪਹਿਲਾਂ ਇਹ ਸੀ ਕਿ ਭਗਵੰਤ maan ਕੁਝ ਕਰਦਾ ਨਹੀਂ, ਹੁਣ ਜੇ ਹੋ ਰਿਹਾ ਜਿਹੜੇ ਉਹ ਉਹ ਭੁੱਲ ਗਏ ਹੋ ਯਾਰ, ਨਸਾਂ ਦੇ ਵਿੱਚ ਐ ਸਰਿੰਜਾਂ ਫਸਾ ਕੇ
ਹੂੰ
ਉਹ ਮੁੰਡੇ ਨਾਲਿਆਂ 'ਚ ਪਏ ਹੋਏ ਨੇ, ਕੂੜੇ ਦੇ ਢੇਰਾਂ 'ਚ ਪਏ ਹੋਏ ਨੇ, ਉਹ ਭੁੱਲ ਗਏ ਹੋ ਕੀ ਕਰ ਰਹੇ ਨੇ, ਕਿੰਨੇ ਮਾਰਤੇ ਹੁਣ ਤੱਕ?
ਬਿਲਕੁਲ, ਹੂੰ ਹੂੰ
ਸਿਰਫ ਉਹਨਾਂ ਉਹ ਉਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟਾਂ 'ਚ ਪੇਸ਼ ਕਰਦੇ ਪਏ ਨੇ,
ਹੂੰ
that's it.
ਫਿਰ ਬਿਆਨ ਦਾ ਕੀ ਕਹਿਣਾ ਚਾਹੀਦਾ ਕਿ ਇੱਕ ਲੱਖ ਜਿਹੜਾ ਨੌਜਵਾਨ ਦਾ, ਜਿਹੜੇ ਲੋਕ ਰੀਲਾਂ ਪਾ ਰਹੇ ਨੇ, ਸਟੇਟਸਾਂ ਪਾ ਰਹੇ ਨੇ, ਉਹਨਾਂ ਲਈ ਫਿਰ ਕੀ ਲਫ਼ਜ਼ ਵਰਤੋਗੇ ਤੁਸੀਂ?
ਫਿਰ ਫਿਰ ਭਗਵੰਤ maan ਨੂੰ ਚਿੱਠੀ ਉੱਥੇ ਪੋਸਟਾਂ ਕਿਉਂ ਪਾਣੀਆਂ?
ਹੂੰ
ਤੁਸੀਂ ਚਿੱਠੀ ਲਿਖੋ ਭਗਵੰਤ maan ਨੂੰ, ਸਿੱਧੀ ਚਿੱਠੀ ਲਿਖੋ, ਈਮੇਲ ਕਰੋ ਉਹਨੂੰ ਵੀ ਬੰਦ ਕਰ ਦੇ ਯਾਰ, ਅਸੀਂ ਮੂਸੇ ਵਾਲੇ ਦੀ ਇੱਕ ਡੈੱਡ ਬਾਡੀ ਹੋਰ ਦੇਖ ਸਕਦੇ ਹਾਂ, ਅਸੀਂ ਆ ਜਿਹੜੀਆਂ ਸਾਡੀਆਂ ਮਾਵਾਂ ਦੀਆਂ ਬਾਲੀਆਂ ਖਿੱਚ ਖਿੱਚ ਕੇ ਉਹਨਾਂ ਨੂੰ ਸੜਕਾਂ ਤੇ ਹਨਾ, ਅਸੀਂ ਉਹ ਵੀ ਦੇਖਣਾ ਚਾਹੁੰਦੇ ਹਾਂ, ਅਸੀਂ ਆਹ ਨਸਾਂ 'ਚ ਟੀਕੇ ਵੀ ਦੇਖਣਾ ਚਾਹੁੰਦੇ ਹਾਂ, ਅਸੀਂ ਨਾਲਿਆਂ ਦੇ ਵਿੱਚ ਮਰੇ ਹੋਏ ਨੌਜਵਾਨ ਵੀ ਦੇਖਣਾ ਚਾਹੁੰਦੇ ਹਾਂ। ਫਿਰ ਲਿਖੋ ਇਹ ਭਗਵੰਤ maan ਨੂੰ, ਲਿਖ ਦਿਓ, ਕਿਸੇ ਪਾਸੇ ਤਾਂ ਡਿੱਗੋ ਯਾਰ।
ਜੀ।
ਉਹ ਉਹ ਜਿਹੜਾ ਜਿੰਨੇ ਇਹ ਮੁੰਡੇ ਮਰੇ ਨੇ, ਜਿੰਨੇ ਨੌਜਵਾਨ ਮਰੇ ਨੇ, ਨਾ ਤਾਂ ਕਿਸੇ ਗੈਂਗਸਟਰ ਦੀ ਮਾਂ ਭੈਣ ਬੀਬੀ ਮਰਨੀ ਚਾਹੀਦੀ ਆ, ਨਾ ਕਿਸੇ ਨੌਜਵਾਨ ਦੀ ਭੈਣ ਬੀਬੀ ਮਾਂ ਮਰਨੀ ਚਾਹੀਦੀ ਆ, ਨਾ ਕੋਈ ਨੌਜਵਾਨ ਮਰਨਾ ਚਾਹੀਦਾ, ਨਾ ਸਾਰੇ ਹੀ ਆਪਣੇ ਭਰਾ ਨੇ, ਠੀਕ ਆ।
ਹੂੰ
ਪਰ ਕਰਮ ਘੁੰਮ ਕੇ ਤਾਂ ਮੱਥੇ 'ਚ ਵੱਜਣੇ ਆ, ਜਿੰਨੇ ਜੋ ਕਰਮ ਕੀਤਾ, ਮੈਂ ਜੋ ਕਰ ਰਿਹਾ, ਮੇਰੇ ਘੁੰਮ ਕੇ ਮੱਥੇ 'ਚ ਵੱਜਣਾ, ਹਰੇਕ ਦਾ ਕਰਮ ਘੁੰਮ ਕੇ ਉਹਦੇ ਮੱਥੇ 'ਚ ਵੱਜਣਾ।
ਹੂੰ
ਜਾਂ ਫਿਰ ਜਾਂ ਫਿਰ ਤੁਸੀਂ ਭਗਵੰਤ maan ਨੂੰ ਚਿੱਠੀਆਂ ਲਿਖੋ ਸਾਰੇ ਜਣੇ ਰਲ ਕੇ ਵੀ ਇਹ ਬੰਦ ਕਰ ਦੇ, ਤੇ ਆ ਜਿੰਨੇ ਵੀ ਜਿੰਨੇ ਵੀ ਆ ਛੁਰੀ ਮਾਰਨੇ, ਜਿੰਨੇ ਵੀ ਆ ਪਾਕਟ ਮਾਰਨੇ, ਜਿੰਨੇ ਵੀ ਇਹ ਤੁਹਾਡੀਆਂ ਮਾਵਾਂ ਭੈਣਾਂ ਦੇ ਪਰਸ ਖਿੱਚ ਰਹੇ ਨੇ, ਉਹਨਾਂ ਨੂੰ ਸੜਕਾਂ ਤੇ ਪਟਕ ਪਟਕ ਕੇ ਮਾਰ ਰਹੇ ਨੇ, ਜਿੰਨੇ ਵੀ ਆ ਨਸ਼ਾ ਵੇਚਣ ਵਾਲੇ ਨੇ, ਤੁਹਾਡੇ ਭਰਾਵਾਂ ਦੀਆਂ ਡੈੱਡ ਬੋਡੀਆਂ ਨਾਲਿਆਂ 'ਚ ਪਈਆਂ, ਤੇ ਭਗਵੰਤ maan ਨੂੰ ਲਿਖ ਦਿਓ ਕਿ ਬਾਈ ਅਸੀਂ ਠੀਕ ਆ, ਓਕੇ ਆ, ਖੁਸ਼ ਆ, ਅਸੀਂ ਐਂ ਹੀ ਦੇਖਣਾ ਚਾਹੁੰਦੇ ਆ, ਤੂੰ ਰਹਿਣ ਦੇ, ਤੂੰ ਰਹਿਣ ਦੇ, ਇਹ ਪ੍ਰੋਗਰਾਮ ਨਾ ਕਰ, ਤੂੰ ਨਾ ਕਰ ਇਹਨਾਂ ਨੂੰ ਗ੍ਰਿਫਤਾਰ, ਲਿਖ ਦਿਓ ਉਹਨਾਂ ਨੂੰ।
ਹੂੰ
ਹੱਦ ਹੋਈ ਹੈ ਯਾਰ ਬੇਵਕੂਫੀ ਦੀ।
ਬਿਲਕੁਲ।
ਤੁਸੀਂ ਜੀਣ ਹੀ ਨਹੀਂ ਦਿੰਦੇ, ਨਾ ਇੱਧਰ ਨਾ ਉੱਧਰ। ਮੇਰੇ ਨਾਲ ਕੀ ਕਰਦੇ ਨੇ? ਮੈਂ ਆ ਜਿੰਨਾ ਗੱਲ ਕਰਦਾ, ਦੁਆਬੀ ਗੱਦਾਰ, ਦੁਆਬੀ ਗੱਦਾਰ, ਦੁਆਬੀ ਗੱਦਾਰ, ਦੁਆਬੀ ਗੱਦਾਰ।
ਹੂੰ
ਕੁੜੀਆਂ ਤੁਹਾਡੀਆਂ ਕੱਢ ਕੇ ਲਈ ਜਾਂਦੇ ਨੇ, ਬੰਦੇ ਤੁਹਾਡੇ ਮਾਰੀ ਜਾਂਦੇ ਨੇ, ਖਿੱਤਾ ਤੁਹਾਡਾ ਹੜਪ ਗਏ, ਤੇ ਬੋਲਣ ਵਾਲਾ ਦੁਆਬੀ ਗੱਦਾਰ ਆ।
ਇੱਕ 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 ਵਾਰ ਨਾ ਦੁਬਾਰਾ ਫੈਕਟ ਦਿਖਾ ਦਿਓ। ਅਸੀਂ ਇੱਕ ਲੱਖ ਵਾਲੀ ਉਹ ਵੀਡੀਓ ਬਹੁਤ ਵਾਇਰਲ ਕਰ ਰਹੇ ਹਾਂ ਕਿ ਇੱਕ ਲੱਖ ਨੌਜਵਾਨ ਮਾਰਨਾ ਆ, ਪਰ ਇਹ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਇਹ ਜੋ ਚੀਜ਼ ਤੁਸੀਂ ਦਿਖਾ ਰਹੇ ਹੋ, ਇਹ ਚੀਜ਼ ਇਹ ਚੀਜ਼ ਬਾਰੇ ਦੱਸੋ।
ਕੀ
ਹਾਂ, ਇਹੀ ਚੀਜ਼ ਕਿ ਜਿਹੜਾ ਚੌਦਾਂ ਸੌ ਵਾਲਾ ਨਾ, ਇਹ ਚੀਜ਼ ਜ਼ਰੂਰ ਦਿਖਾਇਓ।
ਇੱਕ ਵਾਰ ਦੱਸਿਓ ਲੋਕਾਂ ਨੂੰ, ਇੱਕ ਲੱਖ ਵਾਲਾ ਇਹਨਾਂ ਨੂੰ ਯਾਦ ਆ, ਪਰ ਇਹ ਇਹਦੇ ਬਾਰੇ ਦੱਸੋ।
ਇਹ ਆ ਸੁੱਲੇ ਜਿਹੜੇ ਆ, ਇਹ ਗੈਂਗ ਆ, ਗਰੂਮਿੰਗ ਗੈਂਗ ਸੁੱਲੇ ਨੇ ਸਾਰੇ ਦੇ ਸਾਰੇ।
ਜੀ ਜੀ
ਇਹ ਸਾਰੇ ਜਿਹੜੇ ਆ ਕਨਵਿਕਟ ਹੋਏ ਨੇ, ਸਾਰਿਆਂ ਨੂੰ ਸਜ਼ਾ ਹੋਈ ਆ।
ਜੀ।
ਦੋ ਸੌ ਉੱਨੀ ਸਾਲ, ਵੀਹ ਬੰਦੇ ਜੇਲ੍ਹ, ਟੋਟਲ ਦੋ ਸੌ ਉੱਨੀ ਸਾਲ। ਇਹ ਕੌਣ ਨੇ? Sex trafficking, sex attack on young girl between twelve, ਬਾਰਾਂ ਸਾਲ, ਦਸ ਸਾਲ, ਬਾਰਾਂ ਸਾਲ ਦੀਆਂ ਬੱਚੀਆਂ। ਇਹਨਾਂ ਨੂੰ ਕੀ, ਇਹਨਾਂ ਇਹਨਾਂ ਦਾ ਅਚਾਰ ਪਾਉਣਾ,
ਇਹ ਚੀਜ਼ ਸੋਸ਼ਲ ਮੀਡੀਆ ਤੇ ਵਾਇਰਲ ਨਹੀਂ ਕਰਦੇ?
ਇਹਨਾਂ ਦਾ ਇਹਨਾਂ ਦਾ ਅਚਾਰ ਪਾਉਣਾ ਹੈ।
ਫਿਰ ਇਹ ਚੀਜ਼ ਸੋਸ਼ਲ ਮੀਡੀਆ ਤੇ ਨਹੀਂ ਵਾਇਰਲ ਕਰਦੇ ਇਹ?
ਇੱਧਰ ਆਹਾ ਚੌਦਾਂ ਸੌ ਕੁੜੀ ਆ, ਪੰਜ ਸੁੱਲੇ, ਚੌਦਾਂ ਸੌ ਕੁੜੀ ਬਲਾਤਕਾਰ ਕੀਤੇ, ਸੈਕਸ ਸਲੇਵ ਬਣਾਈਆਂ, ਵਰਤੀਆਂ, ਫਿਰ ਅੱਗੇ ਵੇਚਤੀਆਂ। ਪੰਜ ਲੱਖ, ਪੰਜ ਲੱਖ ਕੁੜੀ abuse in a single year, around five lakh, ਇੱਕ ਲੱਖ ਤਿੰਨ ਹਜ਼ਾਰ child sexual abuse often have been recorded by the police, England.
ਤੇ ਇਹ ਕੁੜੀਆਂ ਕੌਣ ਨੇ?
ਸਿੱਖਣੀਆਂ ਤੇ ਹਿੰਦੂ ਹਿੰਦੂ ਤੇ ਸਿੱਖ,
ਤੇ ਇਹ ਸੋਸ਼ਲ ਮੀਡੀਆ ਤੇ ਵਾਇਰਲ ਨਹੀਂ ਹੁੰਦੀ ਇਹ ਚੀਜ਼ਾਂ? ਦੇਖੀਆਂ ਤੁਸੀਂ ਆਪਣੇ ਆਪ ਵੀ ਕਦੇ ਇਹ?
ਜਿੱਧਰ ਨੂੰ ਲਾ ਦੋ ਇਹਨਾਂ ਨੂੰ ਭੇਡਾਂ ਨੇ, ਜਿੱਧਰ ਤਾਂ ਹੀ ਤਾਂ ਕਹਿੰਦਾ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਦੀਪ ਸਿੱਧੂ ਤਾਂ ਹੀ ਤਾਂ ਕਹਿੰਦਾ। ਹੱਦ ਹੋਈ ਹੈ ਯਾਰ, ਲੈ ਜਾਓ ਆਪਣੇ ਘਰਾਂ 'ਚ ਲੈ ਜਾਓ।
ਸੋਸ਼ਲ ਮੀਡੀਆ ਤੇ ਰੀਲ ਬਹੁਤ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਹਿ ਰਹੇ ਆ ਕਿ ਸਿੱਖ ਨੌਜਵਾਨ ਇੱਕ ਲੱਖ ਮਾਰਨਾ Punjab ਚੋਂ। ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਹੋ ਰਹੀ ਹੈ ਇਸੇ ਵਿਸ਼ੇ ਤੇ ਵੀ ਤਿਆਰ ਬਰ ਤਿਆਰ ਹੋ ਕੇ ਰਹੋ, ਕੁਝ ਵੀ ਹੋ ਸਕਦਾ ਤੁਹਾਡੇ ਨਾਲ।
ਹੂੰ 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 ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਸੁਲਿਆਂ ਵਾਲਾ ਚੈਪਟਰ ਖੇੜਿਆ, ਜਦੋਂ ਮੈਂ ਇਹ ਇਹ ਦਿਖਾਇਆ ਕਿ ਤੁਹਾਡੀਆਂ ਪੰਜ ਲੱਖ ਬੱਚੀਆਂ ਜਿਹੜੀਆਂ ਅਗਵਾ ਹੋ ਗਈਆਂ ਇੱਕ ਸਾਲ ਦੇ ਵਿੱਚ? ਮੂਸੇ ਵਾਲੇ ਦੀ ਉਹ ਡੈੱਡ ਬਾਡੀ ਭੁੱਲ ਗਏ ਹੋ? ਇੱਕ ਛੇ ਫੁੱਟਾ ਨੌਜਵਾਨ, ਇੱਕ ਮਾਂ ਦਾ ਸੋਹਣਾ ਸੁਨੱਖਾ ਲੰਬਾ ਲੰਜਾ ਪੁੱਤ, ਛਾਤੀ ਪਾੜਤੀ ਉਹਦੀ। ਮਰਿਆ ਬਲਾਚੌਰੀ ਹੈ ਜਾਂ ਮਰੀ ਉਹ ਵਿਚਾਰੀ ਨਵੀਂ ਵਿਆਹੀ ਆ? ਵੀਹ ਹਜ਼ਾਰ ਰੁਪਈਏ ਚ ਇੱਕ ਟੁੱਚੜੋ ਜਾਂ ਭਈਆ ਲੈ ਕੇ ਇੱਕ ਸੋਹਣਾ ਸੁਨੱਖਾ ਸਰਦਾਰ ਮੁੰਡਾ, ਛਾਤੀ ਪਾੜਤੀ, ਛੇ ਗੋਲੀਆਂ ਪਾਰ ਲੰਘਾਤੀਆਂ ਉਹਦੇ। ਇੱਕ ਲੱਖ ਮੁੰਡਾ ਮਾਰਨਾ ਸਖਾਲਾ ਪਿਆ, ਕਿੱਥੇ ਖਪਾਉਣਾ ਇੱਕ ਲੱਖ ਮੁੰਡਾ? ਦੇਖੋ, ਮੈਂ ਉਹਦਾ ਕੋਈ ਚੇਲਾ ਨਹੀਂ ਹੈਗਾ ਭਗਵੰਤ maan। ਮੈਂ ਤਾਂ ਕਈ ਵਾਰੀ ਠੋਕਿਆ, ਮੈਂ ਤਾਂ ਬਰਜਿੰਦਰ Pastor ਦੇ ਮਾਮਲੇ ਦੇ ਵਿੱਚ ਵੀ ਕਈ ਵਾਰੀ ਠੋਕਿਆ ਪ੍ਰੈਸ ਕਾਨਫਰੰਸ ਦੇ ਵਿੱਚ। ਆਹ ਸੁੱਲੇ ਜਿਹੜੇ ਆ, ਇਹ ਗੈਂਗ ਆ, ਗਰੂਮਿੰਗ ਗੈਂਗ ਸੁੱਲੇ ਨੇ ਸਾਰੇ ਦੇ ਸਾਰੇ।
ਜੀ ਜੀ।
ਆਹ ਪੰਜ ਸੁੱਲੇ, ਚੌਦਾਂ ਸੌ ਕੁੜੀ ਬਲਾਤਕਾਰ ਕੀਤੇ, ਸੈਕਸ ਸਲੇਵ ਬਣਾਈਆਂ, ਵਰਤੀਆਂ, ਫਿਰ ਅੱਗੇ ਵੇਚਤੀਆਂ।
ਤੇ ਇਹ ਕੁੜੀਆਂ ਕੌਣ ਨੇ?
ਸਿੱਖਣੀਆਂ ਤੇ ਹਿੰਦੂ ਹਿੰਦੂ ਤੇ ਸਿੱਖ। ਮੈਂ ਆ ਜਿੰਨਾ ਗੱਲ ਕਰਦਾ, ਦੁਆਬੀ ਗੱਦਾਰ, ਦੁਆਬੀ ਗੱਦਾਰ, ਦੁਆਬੀ ਗੱਦਾਰ, ਦੁਆਬੀ ਗੱਦਾਰ, ਕੁੜੀਆਂ ਤੁਹਾਡੀਆਂ ਕੱਢ ਕੇ ਲਈ ਜਾਂਦੇ ਨੇ।
ਇੱਕ ਹੋਰ ਸੋਸ਼ਲ ਮੀਡੀਆ ਤੇ ਰੀਲ ਬਹੁਤ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਕਹਿ ਰਹੇ ਆ ਕਿ ਸਿੱਖ ਨੌਜਵਾਨ ਇੱਕ ਲੱਖ ਮਾਰਨਾ Punjab ਚੋਂ। ਉਹ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਇੱਕ ਇੰਟਰਵਿਊ ਦੇ ਚੱਲਦੀ ਸੀ, ਇੱਕ ਬੰਦੇ ਨੇ ਲਫ਼ਜ਼ ਵਰਤੇ ਇਹ ਕਿ ਇੱਕ ਲੱਖ ਚਾਹੀਦਾ, ਪੂਰੇ ਇੱਕ ਲੱਖ।
ਕਿ ਕਿੱਥੋਂ ਆਈ ਹੈ, ਕਿੱਥੋਂ ਆਈ ਇਹ? ਠੀਕ ਹੈ, ਹੂੰ
ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਹੋ ਰਹੀ ਹੈ ਇਸੇ ਵਿਸ਼ੇ ਤੇ ਵੀ ਤਿਆਰ ਬਰ ਤਿਆਰ ਹੋ ਕੇ ਰਹੋ, ਕੁਝ ਵੀ ਹੋ ਸਕਦਾ ਤੁਹਾਡੇ ਨਾਲ।
ਹੂੰ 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 ਇਹ ਉਦੋਂ ਹੀ ਕਦੋਂ ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਸੁਲਿਆਂ ਵਾਲਾ ਚੈਪਟਰ ਛੇੜਿਆ, ਜਦੋਂ ਮੈਂ ਇਹ ਇਹ ਦਿਖਾਇਆ ਕਿ ਤੁਹਾਡੀਆਂ ਪੰਜ ਲੱਖ ਬੱਚੀਆਂ ਜਿਹੜੀਆਂ ਅਗਵਾ ਹੋ ਗਈਆਂ ਇੱਕ ਸਾਲ ਦੇ ਵਿੱਚ? ਇਹ ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਇਹ ਦੱਸਿਆ ਕਿ ਇਹ ਸੁੱਲੇ ਤੁਹਾਡੇ ਨਾਲ ਕਰ ਕੀ ਰਹੇ ਆ? ਇਹ ਉਦੋਂ ਹੀ ਕਿਉਂ ਹੋਇਆ ਜਦੋਂ ਮੈਂ ਦੀਪੂ ਚੰਦਰ ਦਾਸ ਦੇ ਫੂਕੇ ਜਾਣ ਦੀ ਗੱਲ ਕੀਤੀ ਆ? ਇਹ ਉਦੋਂ ਹੀ ਕਦੋਂ ਹੋਇਆ ਜਦੋਂ ਮੈਂ ਤੁਹਾਨੂੰ ਦਿਖਾਇਆ ਪ੍ਰੈਕਟੀਕਲੀ ਕਿ ਪਾਕਿਸਤਾਨ, ਬੰਗਲਾਦੇਸ਼, ਕਸ਼ਮੀਰ, ਤੁਹਾਡਾ ਖਿੱਤਾ ਤਬਾਹ ਹੋ ਰਿਹਾ, ਤੁਹਾਡੇ ਹੱਥੋਂ ਨਿਕਲ ਗਿਆ? ਇਹ ਉਦੋਂ ਹੀ ਕਿਉਂ ਹੋਇਆ? ਦੂਜੀ ਗੱਲ,
ਹੂੰ
ਇੱਕ ਲੱਖ ਮੁੰਡੇ ਦੀ ਗੱਲ ਕਰਦੇ ਹੋ, ਬੜੇ ਤਰਲੇ, ਬੜੀਆਂ ਮਿੰਨਤਾਂ, ਬੜਾ ਰੌਲਾ ਰੱਪਾ।
ਜੀ ਹੂੰ।
ਮੂਸੇ ਵਾਲੇ ਦੀ ਉਹ ਡੈੱਡ ਬਾਡੀ ਭੁੱਲ ਗਏ ਹੋ? ਇੱਕ ਛੇ ਫੁੱਟਾ ਨੌਜਵਾਨ, ਹਾਏ ਬੋਲਿਆ ਵੀ ਨਹੀਂ ਜਾਂਦਾ ਉਹ ਤਾਂ। ਇੱਕ ਛੇ ਫੁੱਟਾ ਨੌਜਵਾਨ, ਇੱਕ ਮਾਂ ਦਾ ਸੋਹਣਾ ਸੁਨੱਖਾ ਲੰਬਾ ਲੰਜਾ ਪੁੱਤ, ਛਾਤੀ ਪਾੜਤੀ ਉਹਦੀ, ਉਹ ਪਿਆ।